ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਇਸ ਵੀਡੀਓ ਰਾਹੀਂ ਆਪਾਂ ਅੱਜ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਆਪਣੇ ਮਨ ਨੂੰ ਗੁਰੂ ਦੇ ਚਰਨਾਂ ਦੇ ਨਾਲ ਜੋੜੀਏ, ਪਾਠ ਵਿੱਚ ਮਨ ਕਿਵੇਂ ਲੱਗੇ, ਕਿ ਕੀ ਕਰੀਏ ਜਿਸ ਦੇ ਨਾਲ ਜਿਸ ਜੋ ਕਰਨ ਨਾਲ ਆਪਣਾ ਮਨ ਪਾਠ ਵਿੱਚ ਲੱਗਣਾ ਸ਼ੁਰੂ ਹੋ ਜਾਵੇ। ਤਾਂ ਮੈਂ ਆਪ ਜੀ ਨੂੰ ਇੱਕ ਵਿਧੀ ਦੱਸਾਂਗੀ, ਜੇ ਉਹ ਵਿਧੀ ਆਪ ਜੀ ਅਪਣਾਉਣਗੇ ਤਾਂ ਜ਼ਰੂਰ ਆਪਣਾ ਮਨ ਪਾਠ ਕਰਨ ਵਿੱਚ ਜ਼ਰੂਰ ਲੱਗੇਗਾ। ਤੇ ਜੇਕਰ ਆਪ ਜੀ ਨੂੰ ਮੇਰੀ ਵੀਡੀਓ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੋਵੇ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ ਜੀ। ਤੇ ਅੱਗੇ ਵਾਸਤੇ ਵੀ ਇਸੇ ਤਰ੍ਹਾਂ ਮੋਟੀਵੇਸ਼ਨਲ ਵੀਡੀਓ ਵੇਖਣ ਲਈ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜੀ। ਤਾਂ ਵਧਦੇ ਹਾਂ ਜੀ ਅੱਜ ਦੇ ਟੌਪਿਕ ਵੱਲ। ਦੇਖੋ ਜੀ, ਆਪਣਾ ਮਨ ਕਲਯੁਗੀ ਮਨ ਹੈ ਜੋ ਕਿ ਪਾਠ ਕਰਨ ਵਿੱਚ ਬਿਲਕੁਲ ਵੀ ਨਹੀਂ ਲੱਗਦਾ, ਤੇ ਇਸ ਮਨ ਨੂੰ ਕਿਵੇਂ ਆਪਾਂ ਪਾਠ ਕਰਨ ਵਿੱਚ ਲਾਈਏ, ਤਾਂ ਇਹ ਵਿਧੀ ਮੈਂ ਆਪ ਜੀ ਨੂੰ ਦੱਸਣ ਜਾ ਰਹੀ ਹਾਂ। ਦੇਖੋ, ਸਭ ਤੋਂ ਪਹਿਲਾਂ ਪਾਠ ਕਰਨ ਤੋਂ ਪਹਿਲਾਂ ਆਪਾਂ ਨੂੰ ਸਿਮਰਨ ਕਰਨਾ ਚਾਹੀਦਾ ਹੈ। ਵਾਹਿਗੁਰੂ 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 ਬੋਲਣਾ ਹੈ ਆਪ ਜੀ ਨੇ, ਜਾਪ ਕਰਨਾ ਹੈ, ਇਸ ਵਿੱਚ ਪਾਠ ਨਹੀਂ ਕਰਨਾ, ਜਾਪ ਕਰਨਾ ਹੈ। ਸਭ ਤੋਂ ਪਹਿਲਾਂ ਚਾਹੇ ਤਾਂ ਵਾਹਿਗੁਰੂ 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 ਦਾ ਜਾਪ ਕਰੀਏ, ਚਾਹੇ ਧੰਨ ਗੁਰੂ ਨਾਨਕ ਧੰਨ ਗੁਰੂ ਨਾਨਕ ਧੰਨ ਗੁਰੂ ਨਾਨਕ, ਜਾਂ ਫਿਰ ਮੂਲ ਮੰਤਰ ਸਾਹਿਬ ਦਾ ਜਾਪ ਕਰਨਾ ਸ਼ੁਰੂ ਕਰ ਦਿਓ। ਠੀਕ ਹੈ ਜੀ, ਤਿੰਨ ਮਿੰਟ ਕਰਨਾ ਹੈ, ਚਾਹੇ ਤਾਂ ਵਾਹਿਗੁਰੂ ਵਾਹਿਗੁਰੂ, ਚਾਹੇ ਮੂਲ ਮੰਤਰ ਸਾਹਿਬ, ਚਾਹੇ ਧੰਨ ਗੁਰੂ ਨਾਨਕ ਧੰਨ ਗੁਰੂ ਨਾਨਕ ਧੰਨ ਗੁਰੂ ਨਾਨਕ। ਇਹ ਆਪਾਂ ਨੇ ਤਿੰਨ ਮਿੰਟਾਂ ਲਈ ਕਰਨਾ ਹੈ। ਤਿੰਨ ਮਿੰਟ ਕਰਕੇ, ਤਿੰਨ ਮਿੰਟ ਲਈ ਕਰਕੇ ਉਸ ਤੋਂ ਬਾਅਦ ਆਪਾਂ ਨੇ ਅਰਦਾਸ ਕਰਨੀ ਹੈ। ਪੂਰੀ ਅਰਦਾਸ ਕਰਨ ਤੋਂ ਬਾਅਦ ਆਪਾਂ ਨੇ ਉਸ ਵਿੱਚ ਫਿਰ ਹੋਰ ਕੀ ਬੋਲਣਾ ਹੈ, ਕਿ ਬੋਲਣਾ ਹੈ ਕਿ ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਹੇ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ, ਸਾਨੂੰ ਕਲਯੁਗੀ ਜੀਵਾਂ ਨੂੰ ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖੋ। ਮੇਰਾ ਮਨ ਪਾਠ ਵਿੱਚ ਨਹੀਂ ਲੱਗਦਾ ਤੇ ਮੇਰੇ ਮਨ ਨੂੰ ਆਪਣੇ ਚਰਨਾਂ ਦੇ ਨਾਲ ਜੋੜੋ ਵਾਹਿਗੁਰੂ ਜੀ। ਧੁਰੋਂ ਦਰਗਾਹ ਤੋਂ ਕੁਝ ਇਹੋ ਜਿਹੀਆਂ ਕਿਰਨਾਂ ਭੇਜੋ ਜੋ ਮੇਰੇ ਮਸਤਕ ਤੇ ਮੇਰੇ ਮਨ ਵਿੱਚ ਪ੍ਰਕਾਸ਼ ਕਰਨ। ਮੇਰਾ ਮਨ ਜੋ ਕਿ ਇਸ ਮਾਇਆ ਵਿੱਚ ਉਲਝਿਆ ਹੋਇਆ ਹੈ ਵਾਹਿਗੁਰੂ, ਉਸਨੂੰ ਮੇਰੇ ਮੇਰੇ ਇਸ ਮਨ ਨੂੰ ਉਸ ਮਾਇਆ ਤੋਂ ਮੁਕਤੀ ਦਿਲਾਓ। ਠੀਕ ਹੈ, ਇਹ ਇਹ ਆਪ ਜੀ ਨੇ ਅਰਦਾਸ ਵਿੱਚ ਬੋਲਣਾ ਹੈ। ਤੇ ਮੇਰਾ ਪਿਆਰ ਵਧੇ ਵਾਹਿਗੁਰੂ ਜੀ, ਆਪ ਜੀ ਦੇ ਦਰਸ਼ਨ ਦੀਦਾਰ ਨੂੰ ਮੇਰਾ ਮਨ ਲੋਚਦਾ ਹੈ ਤੇ ਮੇਰਾ ਮਨ ਆਪ ਜੀ ਦੇ ਦਰਸ਼ਨਾਂ ਲਈ ਬਹੁਤ ਹੀ ਤੜਫ ਰਿਹਾ ਹੈ ਤੇ ਮੇਰੇ ਉੱਤੇ ਆਪਣੀ ਕਿਰਪਾ ਬਣਾਇਓ ਵਾਹਿਗੁਰੂ। ਮੈਂ ਆਪ ਜੀ ਦੇ ਚਰਨੀ ਆਇਆ ਹਾਂ, ਮੇਰੀ ਝੋਲੀ ਵਿੱਚ ਨਾਮ ਸਿਮਰਨ ਦੀ ਦਾਤ ਬਖਸ਼ੋ। ਦੇਖਣਾ ਜੀ, ਤਿੰਨ ਮਿੰਟ ਕਰਨਾ ਹੈ, ਥੋੜੇ ਹੀ ਦਿਨਾਂ ਤੇ ਆਪ ਜੀ ਨੂੰ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਣਗੇ। ਕੀ ਕਰਨਾ ਹੈ, ਤਿੰਨ ਮਿੰਟ ਇਹ ਪਾਠ ਕਰਕੇ ਅਰਦਾਸ ਕਰਨੀ ਹੈ ਤੇ ਮਤਲਬ ਇਹ ਸਿਮਰਨ ਕਰਨਾ ਹੈ, ਜਾਪ ਕਰਨਾ ਹੈ। ਠੀਕ ਹੈ, ਤਿੰਨ ਮਿੰਟ ਕਰਨਾ ਹੈ ਤੇ ਦਿਨ ਵਿੱਚ ਗਿਆਰਾਂ ਵਾਰੀ ਕਰਨਾ ਹੈ। ਘੰਟੇ ਘੰਟੇ ਬਾਅਦ ਕਰਨਾ ਹੈ, ਘੰਟੇ ਘੰਟੇ ਬਾਅਦ ਕਰਕੇ ਗਿਆਰਾਂ ਵਾਰੀ ਇੱਕ ਦਿਨ ਵਿੱਚ ਕਰਨਾ ਹੈ। ਤੇ ਫਿਰ ਦੇਖੋ, ਗਿਆਰਾਂ ਵਾਰ ਕਰਕੇ ਤਿੰਨ ਦਿਨਾਂ 'ਚ ਹੀ ਆਪ ਜੀ ਨੂੰ ਰਿਜ਼ਲਟ ਮਿਲਣੇ ਸਟਾਰਟ ਹੋ ਜਾਣਗੇ। ਜੇਕਰ ਆਪਾਂ ਘਰ ਵਿੱਚ ਨੇ, ਜੇ ਆਪਾਂ ਇਹ ਇਹ ਜਾਪ ਆਪਾਂ ਬੋਲ ਕੇ ਵੀ ਕਰ ਸਕਦੇ ਹਾਂ ਤੇ ਮਨ ਦੇ ਵਿੱਚ ਵੀ ਕਰ ਸਕਦੇ ਹਾਂ, ਮਤਲਬ ਚੁੱਪ ਰਹਿ ਕੇ ਮਨ ਅੰਦਰ, ਮਨ ਦੇ ਅੰਦਰ ਅੰਦਰ ਵੀ ਕਰ ਸਕਦੇ ਹਾਂ। ਜਿਵੇਂ ਆਪਾਂ ਬਾਹਰ ਜੇਕਰ ਤੁਸੀਂ ਕੰਮ ਕਰਨ ਜਾਂਦੇ ਹੋ, ਕਿਸਾਨ ਖੇਤਾਂ ਵਿੱਚ ਕੰਮ ਕਰ ਰਿਹਾ ਹੈ ਨਾ, ਕੋਈ ਜੋਬ ਕਰ ਰਹੇ ਹੋ ਤੁਸੀਂ, ਚਾਰ ਬੰਦੇ ਵਿੱਚ ਬੈਠੇ ਹੋ, ਤਾਂ ਫਿਰ ਆਪਾਂ ਮਨ ਵਿੱਚ ਵੀ ਕਰ ਸਕਦੇ ਹਾਂ। ਮਨ ਵਿੱਚ ਹੀ ਪਾਠ ਜਾਪ ਕਰਕੇ ਮਨ ਵਿੱਚ ਹੀ ਅਰਦਾਸ ਕਰਨੀ ਹੈ ਤੇ ਗਿਆਰਾਂ ਵਾਰ ਕਰਨੀ ਹੈ ਦਿਨ ਵਿੱਚ, ਤੇ ਦੇਖਣਾ ਤਿੰਨ ਦਿਨ ਪੱਕਾ ਕਰਨੀ ਹੈ। ਉਸ ਤੋਂ ਬਾਅਦ ਇਹ ਸਾਡਾ ਜੋ ਮਨ ਪਾਠ ਕਰਨ ਵਿੱਚ ਨਹੀਂ ਲੱਗਦਾ ਤੇ ਹੌਲੇ ਹੌਲੇ ਇਹ ਆਪਣੇ ਆਪ ਪਾਠ ਕਰਨ ਵਿੱਚ ਲੱਗਣਾ ਸ਼ੁਰੂ ਹੋ ਜਾਵੇਗਾ। ਦੇਖੋ ਜੀ, ਜੇ ਆਪ ਜੀ ਨੂੰ ਮੇਰੀ ਇਹ ਵੀਡੀਓ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੋਵੇ, ਆਪ ਜੀ ਨੂੰ ਲੱਗਿਆ ਹੋਵੇ ਕਿ ਹਾਂ ਇਹ ਕਰਨਾ ਚਾਹੀਦਾ ਹੈ, ਇਹ ਕਰਨ ਨਾਲ ਜ਼ਰੂਰ ਮਨ ਪਾਠ ਵਿੱਚ ਲੱਗੇਗਾ, ਤਾਂ ਪਲੀਜ਼ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰਨਾ ਜੀ। ਤੇ ਫਿਰ ਮਿਲਦੇ ਹਾਂ ਇਸੇ ਤਰ੍ਹਾਂ ਦੀ ਵੀਡੀਓ ਦੇ ਨਾਲ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।